ਦੋਸਤੋ ਆਪ ਜੀ ਨੂੰ ਯਾਦ ਹੋਵੇਗਾ ਕਿ ਪਿਛਲੇ ਮਹੀਨੇ ਬਟਿੰਡਾ ਪੁਲਿਸ ਉੱਪਰ ਜੋ ਦੋਸ਼ ਲੱਗੇ ਸਨ ਕਿ ਪੁਲਿਸ ਨੇ ਇੱਕ ਨਰਿੰਦਰ ਦੀਪ ਸਿੰਘ ਨਾਂ ਦੇ ਇੱਕ ਟੀਚਰ ਨੂੰ ਤਸ਼ੱਦਦ ਕਰਕੇ ਮਾਰ ਦਿੱਤਾ ਸੀ ਜਿਸ ਦੇ ਰੋਸ ਵਜੋਂ ਗੋਨਿਆਂਾਂ ਵਿਖੇ ਰੋਸ ਧਰਨੇ ਵੀ ਕੀਤੇ ਗਏ ਸਨ ਪਰ ਅੱਜ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਹੈ ਜਿਹੜੇ ਪੁਲਿਸ ਅਧਿਕਾਰੀਆਂ ਨੇ ਤਸ਼ੱਦਦ ਕੀਤਾ ਸੀ মিডিਆ ਦੇ ਕਹਿਣ ਮੁਤਾਬਕ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ ਸੁਣਨ ਵਿੱਚ ਆਇਆ ਹੈ ਕਿ ਉਸ ਮਰਨ ਵਾਲੇ ਟੀਚਰ ਦਾ ਰੈਪਿਊਟੇਸ਼ਨ ਕਾਫੀ ਅੱਛਾ ਸੀ ਅਤੇ ਉਹ ਇੱਕ ਗੁਰਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਨਰਿੰਦਰਦੀਪ ਸਿੰਘ ਦੀ ਧਰਮ ਪਤਨੀ ਜੋ ਲੁਧਿਆਣਾ ਵਿਖੇ ਰੋਸ ਪ੍ਰਦਰਸ਼ਨ ਵਿੱਚ ਗਈ ਹੋਈ ਸੀ ਉੱਥੇ ਉਹਨਾਂ ਨੂੰ ਪੰਜਾਬ ਦੇ ਪ੍ਰਧਾਨ ਅਮਰੋੜਾ ਨੇ ਵਿਸ਼ਵਾਸ ਦਵਾਇਆ ਕਿ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇਗਾ ਉਸ ਭੈਣ ਦੇ ਨਾਲ ਉਹਨਾਂ ਦਾ 5-7 ਸਾਲ ਦਾ ਪਿਆਰਾ ਜਿਹਾ ਬੱਚਾ ਵੀ ਸੀ ਇੱਕ ਪੱਤਰਕਾਰ ਨੇ ਜਦ ਉਸ ਬੱਚੇ ਨੂੰ ਪੁੱਛਿਆ ਕਿ ਬੇਟਾ ਤੁਸੀਂ ਇੱਥੇ ਕੀ ਲੈਣ ਆਏ ਹੋ ਤਾਂ ਬੱਚੇ ਦੇ ਬੋਲ ਸੁਣ ਕੇ ਅਸੀਂ ਇੱਥੇ ਇਨਸਾਫ ਲੈਣ ਵਾਸਤੇ ਆਏ ਹਾਂ ਮੇਰੇ ਪਾਪਾ ਤਾਂ ਵਾਪਸ ਨਹੀਂ ਆਉਣਗੇ ਪਰ ਅਸੀਂ ਇਨਸਾਫ ਤਾਂ ਮੰਗ ਸਕਦੇ ਹਾਂ ਦੋਸਤੋ ਪੰਜਾਬ ਦੇ ਜਿਸ ਵੀ ਆਦਮੀ ਨੇ ਇਸ ਬੱਚੇ ਦੇ ਇਹ ਬੋਲ ਸੁਣੇ ਹੋਣਗੇ ਤਾਂ ਓ ਬੱਚੇ ਦੇ ਬੋਲ ਸੁਣ ਕੇ ਜ਼ਰੂਰ ਭਾਵਕ ਹੋਇਆ ਹੋਵੇਗਾ ਪਰ ਜਿਹੜੇ ਲੋਕ ਚੰਦ ਪੈਸਿਆਂ ਦੀ ਖਾਤਰ ਇਹੋ ਜਿਹੇ ਕਨਾਉਣੇ ਕਾਰਨਾਮੇ ਕਰਦੇ ਹਨ ਪ੍ਰਮਾਤਮਾ ਉਹਨਾਂ ਨੂੰ ਜ਼ਰੂਰ ਇੱਕ ਦਿਨ ਸਜ਼ਾ ਦੇਵੇਗਾ ਦੋਸਤੋ ਇਹ ਸਾਰਾ ਕਸੂਰ ਸਾਡੀਆਂ ਸਰਕਾਰਾਂ ਦਾ ਹੈ ਜੋ ਲੋਕਾਂ ਦੇ ਬੇਕਸੂਰ ਗੱਭਰੂ ਪੁੱਤ ਮਰਵਾ ਰਹੀਆਂ ਹਨ ਇੰਨਾ ਸਰਕਾਰਾਂ ਨੂੰ ਇੱਥੇ ਬਣੇ ਰਹਿਣ ਦਾ ਕੋਈ ਵੀ ਅਧਿਕਾਰ ਨਹੀਂ ਹੈ ਸੋ ਦੋਸਤੋ ਇਹ ਸੀ ਗੱਲਬਾਤ ਜੋ ਉਸ ਗੋਨੇ ਆਣੇ ਦੇ ਨਰਿੰਦਰਦੀਪ ਸਿੰਘ ਟੀਚਰ ਨੂੰ ਕਿੰਨੀ ਬੇਰਹਿਮੀ ਨਾਲ ਪੁਲਿਸ ਨੇ ਤਸ਼ੱਦਦ ਨਾਲ ਦੇ ਕੇ ਮਾਰਿਆ ਅਤੇ ਉਹਨਾਂ ਦੇ ਬੱਚੇ ਵੀ ਜੋ ਬੋਲ ਸੰ ਉਹ ਵੀ ਭਾਵਕ ਕਰਨ ਵਾਲੇ ਸਨ ਪ੍ਰਮਾਤਮਾ ਉਸ ਬੱਚੇ ਦੀ ਉਮਰ ਲੰਮੀ ਕਰੇ ਤੇ ਉਸ ਪਰਿਵਾਰ ਨੂੰ ਧਾਣਾ ਮੰਨਣ ਦਾ ਪ੍ਰਮਾਤਮਾ ਬਲਵਕਸ ਸੋ ਗੱਲਬਾਤ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ